ਦੀ ਐਮਰਜੈਂਸੀ ਵਿੱਚ ਅੱਜ ਦੋ ਸਸਪੀਸ਼ੀਅਸ ਫੁੱਲ ਬਲੋਨ ਕੇਸਸ, ਜਿਹੜੇ ਸਸਪੀਸ਼ੀਅਸ ਸੀਗੇ ਰੇਬੀਜ਼ ਦੇ, ਉਹ ਆਏ ਹੈਗੇ ਆ। ਪੇਸ਼ੈਂਟਸ ਨੂੰ ਫਸਟ ਏਡ ਦੇ ਕੇ ਰੈਫਰ ਮੈਡੀਕਲ ਕਾਲਜ ਅੰਮ੍ਰਿਤਸਰ ਵਿਖੇ ਕਰ ਦਿੱਤਾ ਗਿਆ ਹੈਗਾ ਹੈ। ਕਿਸੇ ਨੂੰ ਡੌਗ ਬਾਈਟ ਹੋ ਜਾਂਦੀ ਹੈਗੀ ਹੈ ਤੇ ਉਹ ਆਪਣੇ ਜਿਹੜੇ ਟੀਕਿਆਂ ਦਾ ਜਿਹੜਾ ਕੋਰਸ ਹੈਗਾ ਹੈ ਪੂਰਾ ਕਰਨ।
ਹਲਕਾ ਵਰਗੀ ਬਿਮਾਰੀ, ਇਹ ਜਿਹੜੀ ਬਿਮਾਰੀ ਬਹੁਤ ਹੀ ਭਿਆਨਕ ਬਿਮਾਰੀ ਹੈ। ਇਹ ਕਿਸੇ ਕੁੱਤੇ, ਬਿੱਲੀ, ਮੌਂਕੀ ਦੇ ਕੱਟਣ ਨਾਲ ਮਨੁੱਖ ਨੂੰ ਹੁੰਦੀ ਹੈ। ਇਸ ਬਿਮਾਰੀ ਦੇ ਲੱਛਣ ਆਉਣ ਨਾਲ ਮਨੁੱਖ ਦੀ ਜਿਹੜੀ ਹੈ ਮੌਤ ਨਿਸ਼ਚਿਤ ਹੈ।
ਤੋਂ 2-2.5 ਮਹੀਨੇ ਪਹਿਲੇ ਕੁੱਤੇ ਦਾ ਇੱਕ ਛੋਟਾ ਬੱਚਾ ਸੀ, ਇਹ ਘਰ 'ਚ ਰੱਖਿਆ, ਉਹਦੇ ਕੱਟਣ ਨਾਲ ਅਸੀਂ ਇਗਨੋਰ ਕੀਤਾ, ਜਿਹਦੇ ਨਾਲ ਸਾਡਾ ਅੱਜ ਇਹ ਸਾਨੂੰ ਦਿਨ ਦੇਖਣਾ ਪਿਆ।
ਸਿਵਲ ਹਸਪੀਟਲ ਦੀ ਐਮਰਜੈਂਸੀ ਵਿੱਚ ਅੱਜ ਦੋ ਸਸਪੀਸ਼ੀਅਸ ਫੁੱਲ ਬਲੋਨ ਕੇਸਸ, ਜਿਹੜੇ ਸਸਪੀਸ਼ੀਅਸ ਸੀਗੇ ਰੇਬੀਜ਼ ਦੇ, ਉਹ ਆਏ ਹੈਗੇ ਆ। ਪੇਸ਼ੈਂਟਸ ਨੂੰ ਫਸਟ ਏਡ ਦੇ ਕੇ ਰੈਫਰ ਮੈਡੀਕਲ ਕਾਲਜ ਅੰਮ੍ਰਿਤਸਰ ਵਿਖੇ ਕਰ ਦਿੱਤਾ ਗਿਆ ਹੈਗਾ ਹੈ। ਮੇਰੀ ਲੋਕਾਂ ਅੱਗੇ ਇਹ ਅਪੀਲ ਹੈਗੀ ਹੈ ਕਿ ਖੁਦਾ ਨਾ ਖਾਸਤਾ ਜੇ ਕਿਸੇ ਨੂੰ ਡੌਗ ਬਾਈਟ ਹੋ ਜਾਂਦੀ ਹੈਗੀ ਹੈ ਤੇ ਉਹ ਆਪਣੇ ਜਿਹੜੇ ਟੀਕਿਆਂ ਦਾ ਜਿਹੜਾ ਕੋਰਸ ਹੈਗਾ ਹੈ ਪੂਰਾ ਕਰਨ। ਸਿਵਲ ਹਸਪੀਟਲ ਵਿਖੇ ਇਹਨਾਂ ਦੇ ਟੀਕੇ ਜਿਹੜੇ ਹੈਗੇ ਟੋਟਲੀ ਫ੍ਰੀ ਲੱਗਦੇ ਹੈਗੇ ਆ, ਚਾਹੇ ਐਂਟੀ ਰੇਬੀਜ਼ ਵੈਕਸੀਨ ਹੈ, ਚਾਹੇ ਐਂਟੀ ਰੇਬੀਜ਼ ਸੀਰਮ ਹੈਗਾ। ਤੇ ਮੇਰੀ ਇੱਕ ਲੋਕਾਂ ਅੱਗੇ ਅਪੀਲ ਇਹ ਵੀ ਹੈਗੀ ਕਿ ਜੇ ਕਿਸੇ ਨੇ ਕੋਈ ਪੈਟ ਰੱਖਿਆ ਹੈਗਾ ਤੇ ਵੈਟਰਨਰੀ ਡਾਕਟਰ ਸਾਹਿਬਾਨ ਦੀ ਰਾਏ ਲੈ ਕੇ ਉਹਨਾਂ ਨੂੰ ਜੋ ਵੀ ਉਹਨਾਂ ਦੀ ਇਮਿਊਨਾਈਜੇਸ਼ਨ ਹੈਗੀ ਹੈ ਉਹ ਪੂਰੀ ਕਰਨ।
ਕੁਮਾਰ, ਸੀਨੀਅਰ ਵੈਟਰਨਰੀ ਅਫਸਰ ਪਠਾਨਕੋਟ ਵਿਖੇ ਨਿਯੁਕਤ ਹਾਂ। ਅੱਜ ਜ਼ਿਲ੍ਹਾ ਪਠਾਨਕੋਟ ਦੇ ਇਲਾਕਾ ਨਿਵਾਸੀਆਂ ਨਾਲ ਮੈਂ ਇੱਕ ਜਾਣਕਾਰੀ ਸਾਂਝੀ ਕਰਨ ਲੱਗਾ ਹਾਂ, ਉਹ ਹੈ ਹਲਕਾ ਵਰਗੀ ਬਿਮਾਰੀ। ਇਹ ਜਿਹੜੀ ਬਿਮਾਰੀ ਬਹੁਤ ਹੀ ਭਿਆਨਕ ਬਿਮਾਰੀ ਹੈ। ਇਹ ਕਿਸੇ ਕੁੱਤੇ, ਬਿੱਲੀ, ਮੌਂਕੀ ਦੇ ਕੱਟਣ ਨਾਲ ਮਨੁੱਖ ਨੂੰ ਹੁੰਦੀ ਹੈ। ਇਸ ਬਿਮਾਰੀ ਦੇ ਲੱਛਣ ਆਉਣ ਨਾਲ ਮਨੁੱਖ ਦੀ ਜਿਹੜੀ ਹੈ ਮੌਤ ਨਿਸ਼ਚਿਤ ਹੈ। ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਪੂਰੇ ਭਾਰਤ ਵਿੱਚ ਇੱਕ ਸਾਲ ਵਿੱਚ ਇਸ ਬਿਮਾਰੀ ਨਾਲ ਲਗਭਗ 20 ਤੋਂ 25 ਹਜ਼ਾਰ ਲੋਕਾਂ ਦੀ ਮੌਤ ਹੋ ਜਾਂਦੀ ਹੈ। ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ ਬਿਮਾਰੀ ਕੁੱਤੇ ਬਿੱਲੀ ਦੇ ਕੱਟਣ ਦੇ ਨਾਲ ਹੁੰਦੀ ਹੈ। ਜਦੋਂ ਵੀ ਕੋਈ ਕੁੱਤਾ ਜਾਂ ਬਿੱਲੀ ਤੁਹਾਨੂੰ ਕੱਟਦਾ ਹੈ ਤੇ ਤੁਸੀਂ ਤੁਰੰਤ ਆਪਣੇ ਨਜ਼ਦੀਕੀ ਸਰਕਾਰੀ ਹਸਪਤਾਲ ਵਿੱਚ ਹੀ ਜਾ ਕੇ ਇਸ ਦਾ ਟੀਕਾਕਰਨ ਕਰਵਾਉਣਾ ਹੈ। ਡਾਕਟਰ ਦੇ ਅਨੁਸਾਰ ਹੀ ਟੀਕਾਕਰਨ ਕਰਵਾਉਣਾ ਚਾਹੀਦਾ ਹੈ, ਕਿਉਂਕਿ ਆਮ ਤੌਰ ਤੇ ਦੇਖਿਆ ਗਿਆ ਹੈ ਕਿ ਜਿਹੜੇ ਘਰਾਂ ਵਿੱਚ ਅਸੀਂ ਪੈਟ ਡੌਗ ਕੈਟ ਰੱਖੀ ਹੈ, ਸਾਡੇ ਬੱਚੇ ਉਹਨਾਂ ਡੌਗ ਕੈਟ ਦੇ ਮੂੰਹ ਦੇ ਵਿੱਚ ਹੱਥ ਪਾ ਦਿੰਦੇ ਆ, ਕਿਉਂਕਿ ਇਹ ਇੱਕ ਵਾਇਰਲ ਬਿਮਾਰੀ ਹੈ। ਇਹ ਵਾਇਰਸ ਕੁੱਤੇ ਜਾਂ ਬਿੱਲੀ ਦੇ ਥੁੱਕ ਜਾਂ ਲਾਰਾਂ ਵਿੱਚ ਵੀ ਮੌਜੂਦ ਹੁੰਦਾ ਹੈ, ਜਿਸ ਦੇ ਨਾਲ ਅਸੀਂ ਆਪਣੀ ਕੀਮਤੀ ਜਾਨ ਜਿਹੜੀ ਹੈ ਉਹ ਗਵਾ ਬੈਠਦੇ ਹਾਂ। ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਜਿਨ੍ਹਾਂ ਨੇ ਘਰਾਂ ਵਿੱਚ ਡੌਗ ਕੈਟ ਰੱਖੇ ਆ, ਉਹਨਾਂ ਦਾ ਵੀ ਟੀਕਾਕਰਨ ਸਰਕਾਰੀ ਪਸ਼ੂ ਹਸਪਤਾਲ ਤੋਂ ਕਰਵਾਉਣਾ ਯਕੀਨੀ ਬਣਾਓ, ਤਾਂ ਜੋ ਤੁਸੀਂ ਇਸ ਬਿਮਾਰੀ ਤੋਂ ਬਚ ਸਕੋ। ਸਾਡੇ ਜ਼ਿਲ੍ਹਾ ਪਠਾਨਕੋਟ ਵਿਖੇ ਵੀ ਪਿੱਛੇ ਮੈਂ ਦੇਖੀਆਂ ਕਈ ਘਟਨਾ ਵਾਪਰੀਆਂ ਕਿ ਜਿਹੜੇ ਲੋਕਾਂ ਨੂੰ ਹਲਕਾ ਵਾਲੇ ਡੌਗ ਨੇ ਜਾਂ ਕੈਟ ਨੇ ਕੱਟਿਆ ਸੀਗਾ, ਉਹਨਾਂ ਨੇ ਆਪਣਾ ਟੀਕਾਕਰਨ ਨਹੀਂ ਕਰਵਾਇਆ, ਜੇ ਕਰਵਾਇਆ ਤੇ ਪੂਰੇ ਟੀਕੇ ਨਹੀਂ ਲਗਵਾਏ, ਜਿਸ ਨਾਲ ਉਹ ਆਪਣੀ ਕੀਮਤੀ ਜਾਨ ਤੋਂ ਹੱਥ ਧੋ ਬੈਠੇ ਨੇ।
ਤੇ ਬਹੁਤ ਦੁੱਖ ਲੱਗਦਾ ਜਦੋਂ ਕਿਸੇ ਮਤਲਬ ਅਣਜਾਣਪਣੇ ਵਿੱਚ ਕਿਸੇ ਮਨੁੱਖੀ ਜੀਵਨ ਦੀ ਮੌਤ ਹੋ ਜਾਂਦੀ ਹੈ। ਇਸ ਲਈ ਮੈਂ ਇਲਾਕਾ ਵਾਸੀਆਂ ਨੂੰ ਇਹੀ ਨਿਵੇਦਨ ਕਰਨਾ ਕਿ ਇਹ ਬਿਮਾਰੀ ਬਹੁਤ ਭਿਆਨਕ ਬਿਮਾਰੀ ਹੈ। ਦੂਸਰੀਆਂ ਬਿਮਾਰੀਆਂ ਦਾ ਚਾਹੇ ਇਲਾਜ ਸੰਭਵ ਵੀ ਹੈ, ਪਰ ਇਹ ਇੱਕ ਇਸ ਤਰ੍ਹਾਂ ਦੀ ਬਿਮਾਰੀ ਹੈ ਜਿਸ ਦੇ ਲੱਛਣ ਆਉਣ ਦੇ ਨਾਲ ਇਲਾਜ ਸੰਭਵ ਨਹੀਂ ਹੈ। ਲੱਛਣ ਤੋਂ ਪਹਿਲੇ ਜੇਕਰ ਤੁਸੀਂ ਟੀਕਾਕਰਨ ਕਰਵਾਉਂਦੇ ਹੋ ਤੇ ਇਹ ਮਨੁੱਖੀ ਜੀਵਨ ਜਿਹੜਾ ਹੈ ਇਸ ਬਿਮਾਰੀ ਤੋਂ ਬਚ ਸਕਦਾ ਹੈ।
ਅੱਜ ਤੋਂ 2-2.5 ਮਹੀਨੇ ਪਹਿਲੇ ਕੁੱਤੇ ਦਾ ਇੱਕ ਛੋਟਾ ਬੱਚਾ ਸੀ, ਘਰ 'ਚ ਰੱਖਿਆ, ਉਹਦੇ ਕੱਟਣ ਨਾਲ ਅਸੀਂ ਇਗਨੋਰ ਕੀਤਾ ਉਹਨੂੰ ਤੇ ਜਿਹਦੇ ਨਾਲ ਸਾਡਾ ਅੱਜ ਇਹ ਸਾਨੂੰ ਦਿਨ ਦੇਖਣਾ ਪਿਆ।
ਭਾਜੀ, ਉਹ ਆਪਣਾ ਕਿਆ ਬੋਲਦੇ ਆ, ਜਿਹੜਾ ਕੁੱਤਾ ਸੀ ਉਹਨੂੰ ਇੰਜੈਕਸ਼ਨ ਲਵਾਏ ਸੀ?
ਨਹੀਂ, ਇਹ ਬੱਚਾ ਹੀ ਅਜੇ ਕੋਈ ਮਹੀਨੇ ਦਾ।
ਡੱਗ ਕੁੱਤਾ ਸੀ ਜਾਂ?
ਡਾਗ ਸੀ।
ਡੱਗ ਕੁੱਤਾ ਸੀ।
ਹਾਂਜੀ।
ਤੇ ਉਹਦੇ ਜਦੋਂ ਵੱਢਿਆ, ਉਹਦੇ ਬਾਅਦ ਤੁਸੀਂ ਆਪਣਾ ਕੀ ਉਹਦੇ ਫੈਮਿਲੀ ਨੂੰ ਵੀ ਇੰਜੈਕਸ਼ਨ?
ਨਹੀਂ, ਬਿਲਕੁਲ ਅਸੀਂ ਇਗਨੋਰ ਕੀਤਾ ਜੀ ਇਸ ਚੀਜ਼ ਨੂੰ।
ਇਹ ਕਿੰਨੇ ਦਿਨ ਤੋਂ?
ਇਹ ਮਾੜੇ ਮਾੜੇ ਲੱਗੀ ਸੀ, ਪਰ ਅਸੀਂ ਇਗਨੋਰ ਕੀਤਾ ਇਸ ਚੀਜ਼ ਨੂੰ।
ਤੇ ਕਿੰਨੇ ਦਿਨ ਪਹਿਲੇ ਇਹ ਵੱਢਿਆ ਸੀ ਇਹਨੂੰ?
2.5 ਮਹੀਨੇ ਪਹਿਲਾਂ ਜੀ।
2.5 ਮਹੀਨੇ ਪਹਿਲੇ ਵੱਢਿਆ ਤੇ ਹਾਲਾਤ ਕਦੋਂ ਖਰਾਬ ਹੋਏ ਇਹਨਾਂ ਦੇ?
ਇਹ ਬਾਅਦ ਅੱਜ ਤੋਂ ਕੋਈ 2 ਦਿਨ ਪਹਿਲਾਂ, 2-3 ਦਿਨ ਜੀ।